ਕਿਸੇ ਅਧਿਆਪਕ ਦੇ ਬਹੁਤ ਪਿਆਰੇ ਬੋਲ ਨੇ, ਘੱਲੇ ਰੱਬ ਫਰਿਸ਼ਤਾ ਕੋਈ, ਜਿਸ ਦੀ ਵਧੀਆ ਆਦਤ ਹੋਵੇ, ਉਹ ਮੇਰਾ ਅਧਿਆਪਕ ਹੋਵੇ। ਘੱਲੇ ਰੱਬ ਫਰਿਸ਼ਤਾ ਕੋਈ, ਜਿਸ ਦੀ ਵਧੀਆ ਆਦਤ ਹੋਵੇ, ਪੂਰਾ ਗੁਰ ਉਪਦੇਸ਼ੀ ਹੋਵੇ, ਦੇਖਣ 'ਚ ਭਾਵੇਂ ਦੇਸੀ ਹੋਵੇ। ਮੇਰੀ ਹਰ ਗਲਤੀ ਨੂੰ ਫੜ ਲਵੇ, ਜਿਵੇਂ ਉਹ ਮੇਰਾ ਭੇਤੀ ਹੋਵੇ। ਉਹ ਮੇਰੀ ਜਮਾਤ ਦਾ ਵਾਲੀ ਹੋਵੇ, ਜਿਵੇਂ ਬਾਗ ਦਾ ਮਾਲੀ ਹੋਵੇ। ਵਿੱਦਿਆ ਦੀ ਉਹ ਪੇਂਦ ਚੜ੍ਹਾਵੇ, ਸਭ ਦੇ ਮੂੰਹ ਤੇ ਲਾਲੀ ਹੋਵੇ। ਤੁਹਾਡੀ ਮੈਂ ਤਕਦੀਰ ਬਦਲ ਦੂੰ, ਸੱਚੇ ਮਨ ਨਾਲ ਕਹਿੰਦਾ ਹੋਵੇ। ਸਾਡੇ ਮਨ ਦੀ ਮੈਲ ਇਉਂ ਲਾਹ ਦੇ, ਜਿਵੇਂ ਧੋਬੀ ਕੱਪੜੇ ਨੂੰ ਧੋਵੇ। ਘੱਲੇ ਰੱਬ ਫਰਿਸ਼ਤਾ ਕੋਈ, ਜਿਸ ਦੀ ਵਧੀਆ ਆਦਤ ਹੋਵੇ, ਉਹ ਮੇਰਾ ਅਧਿਆਪਕ ਹੋਵੇ। ਸਾਰਿਆਂ ਨੂੰ ਅਧਿਆਪਕ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਹਰ ਬੰਦੇ ਦੀ ਜ਼ਿੰਦਗੀ ਵਿੱਚ, ਚਾਹੇ ਉਹ ਸਕੂਲ ਨਹੀਂ ਵੀ ਗਿਆ, ਕੋਈ ਨਾ ਕੋਈ ਉਸਤਾਦ, ਕੋਈ ਗੁਰੂ ਜ਼ਰੂਰ ਹੁੰਦਾ ਹੈ, ਜਿਸ ਨੂੰ ਉਹ ਅਧਿਆਪਕ ਦਿਵਸ ਤੇ ਯਾਦ ਕਰ ਸਕਦਾ ਹੈ। ਕਿਸੇ ਦਿਨ ਨਾ ਬਹੁਤ ਵਿਦਿਆਰਥੀ ਤੇ ਅਧਿਆਪਕ ਦਾ ਬਹੁਤ ਪਿਆਰਾ ਇੱਕ ਬੋਲ ਹੈ, ਕਹਿ ਲਓ ਉਹਨਾਂ ਦੀ ਗੱਲ ਹੈ, ਜਿਹੜੀ ਬੜੀ ਹੀ ਪ੍ਰਚਲਿਤ ਹੁੰਦੀ ਹੈ ਆਮ ਕਰਕੇ। ਕਹਿੰਦੇ ਕਿਸੇ ਜਦੋਂ ਅਧਿਆਪਕ ਵਿਦਿਆਰਥੀਆਂ ਨੂੰ ਪੜ੍ਹਾਉਂਦਿਆਂ ਦੱਸਦਾ ਕਿ ਤੁਸੀਂ ਇਸ ਤਰ੍ਹਾਂ ਪੜ੍ਹ ਕੇ ਉੱਚੇ ਮੁਕਾਮ 'ਤੇ ਪਹੁੰਚ ਜਾਓਗੇ, ਕਿਸੇ ਉੱਚੀ ਮੰਜ਼ਿਲ 'ਤੇ ਪਹੁੰਚ ਜਾਓਗੇ। ਇੱਕ ਵਿਦਿਆਰਥੀ ਅਧਿਆਪਕ ਨੂੰ ਕਹਿੰਦਾ ਕਿ ਬਹੁਤਾ ਪੜ੍ਹਨ ਤੋਂ ਬਾਅਦ ਤੁਹਾਡਾ ਕੀ ਬਣ ਗਿਆ? ਤਾਂ ਅਧਿਆਪਕ ਦਾ ਇੱਕ ਬਹੁਤ ਪਿਆਰਾ ਜਵਾਬ ਸੀ ਕਿ ਦੁਨੀਆ ਦੇ ਹਰ ਖਿੱਤੇ ਵਿੱਚ, ਹਰ ਖੇਤਰ ਵਿੱਚ ਕੰਪੀਟੀਸ਼ਨ ਹੈ। ਕੋਈ ਵੀ ਜਿਹੜਾ ਕਿਸੇ ਵੀ ਖਿੱਤੇ ਵਿੱਚ ਕੰਮ ਕਰਨ ਵਾਲਾ ਬੰਦਾ ਆਪਣੇ ਸਿੱਖਣ ਵਾਲੇ ਨੂੰ ਕਦੇ ਚਾਹੁੰਦਾ ਨਹੀਂ ਕਿ ਉਹ ਮੇਰੇ ਤੋਂ ਵੱਧ ਤਰੱਕੀ ਕਰੇ। ਚਾਹੇ ਉਹ ਕਿਸੇ ਵਰਕਸ਼ਾਪ ਸਿੱਖਦਾ ਹੈ, ਕਿਸੇ ਡਾਕਟਰ ਕੋਲ ਸਿੱਖਦਾ ਹੈ, ਕਿਸੇ ਕੰਡਕਟਰ ਕੋਲ ਸਿੱਖਦਾ, ਕੁਝ ਵੀ ਸਿੱਖਦਾ। ਪਰ ਇੱਕ ਅਧਿਆਪਕ ਪੇਸ਼ਾ ਉਹ ਪੇਸ਼ਾ ਹੈ ਜਿਹਦੇ ਵਿੱਚ ਅਧਿਆਪਕ ਹਮੇਸ਼ਾ ਚਾਹੁੰਦਾ ਕਿ ਮੈਂ ਆਪਣੇ ਵਿਦਿਆਰਥੀ ਨੂੰ ਉਸ ਮੁਕਾਮ 'ਤੇ ਵੇਖਾਂ ਕਿ ਜਦੋਂ ਇਹ ਬਹੁਤ ਤਰੱਕੀ ਕੀਤੀ ਹੋਵੇ। ਮਤਲਬ ਇੱਕ ਇਹ ਪੇਸ਼ਾ ਜਿਹਦੇ ਵਿੱਚ ਹਮੇਸ਼ਾ ਅਧਿਆਪਕ ਆਪਣੇ ਸਿੱਖਣ ਵਾਲਿਆਂ ਦੀ ਤਰੱਕੀ ਚਾਹੁੰਦਾ, ਆਪਣੇ ਸਿੱਖਣ ਵਾਲਿਆਂ ਨੂੰ ਆਪਣੇ ਤੋਂ ਅੱਗੇ ਵੇਖਣਾ ਚਾਹੁੰਦਾ। ਇਸ ਕਰਕੇ ਜਿਹੜਾ ਅਧਿਆਪਕ ਹੈ, ਉਹਦੇ 'ਚ ਬਹੁਤ ਵੱਡਾ ਵਿਸ਼ਾਲ ਜੇਰਾ, ਵਿਸ਼ਾਲ ਜਿਗਰਾ ਹੁੰਦਾ। ਸ਼ਾਇਦ ਇੱਕ ਅਧਿਆਪਕ ਅੱਜ ਦੀ ਦੁਨੀਆ 'ਚ ਕੰਮ ਕਰਕੇ ਬਹੁਤਾ ਕਰੋੜਾਂਪਤੀ ਅਮੀਰ ਦੁਨੀਆ ਦੇ ਇਸ ਪੱਖ ਤੋਂ ਵੇਖਣ ਲਈ ਨਾ ਬਣ ਸਕੇ, ਪਰ ਗਿਆਨ ਦੇ ਪੱਖੋਂ, ਵਿਸ਼ਾਲ ਹਿਰਦੇ ਦੇ ਪੱਖੋਂ, ਨਵੀਂ ਦੁਨੀਆ ਮਿਲਣ ਦੇ ਪੱਖੋਂ, ਰੋਜ਼ਾਨਾ ਨਵੇਂ ਸੋਚ ਵਾਲੇ ਬੱਚਿਆਂ ਨੂੰ ਮਿਲਣਾ, ਸਾਰੀ ਜ਼ਿੰਦਗੀ ਮਿਲਦੇ ਰਹਿਣਾ, ਜਿਹੜੀ ਨਵੀਂ ਪਨੀਰੀ ਆਉਂਦੀ ਰਹੂਗੀ ਉਹਨਾਂ ਨੂੰ ਮਿਲਣਾ, ਤਾਂ ਬਹੁਤ ਕੁਛ ਜਿਹੜਾ ਸਾਡੀ ਪਨੀਰੀ ਵਿੱਚ ਕੀ ਚੱਲ ਰਿਹਾ, ਉਹਨਾਂ ਦੇ ਦਿਮਾਗ 'ਚ ਕੀ ਹੈ, ਉਹਨਾਂ ਦੇ ਮੂੰਹ 'ਤੇ ਕਿਹੋ ਜਿਹਾ ਸੱਭਿਆਚਾਰ ਹੈ, ਉਹਨਾਂ ਦੀ ਜ਼ੁਬਾਨ 'ਤੇ ਕਿਹੋ ਜਿਹੇ ਗਾਣੇ ਆ, ਕੀ ਉਹਨਾਂ ਦੀ ਅੱਜ ਦੀ ਪਸੰਦ ਹੈ, ਉਹਨਾਂ ਦੇ ਦਿਮਾਗਾਂ 'ਚ ਕੀ ਚੱਲ ਰਿਹਾ, ਇਹ ਬਹੁਤਾ ਅਧਿਆਪਕ ਜਾਣਦਾ।
ਕਹਿੰਦੇ ਹੁੰਦੇ ਆ, ਅਧਿਆਪਕ ਜਿਹੜਾ ਉਹ ਸੱਚਾਈਆਂ ਨੂੰ ਜਿਹੜਾ ਪੇਸ਼ ਕਰਦਾ। ਚੰਗਾ ਅਧਿਆਪਕ ਸਿਖਾਉਂਦਾ ਹੁੰਦਾ ਕਿ ਗਲਤੀਆਂ ਨੂੰ ਲੱਭਣਾ ਕਿਵੇਂ ਆ, ਸਿਰਫ ਪੇਸ਼ ਹੀ ਨਹੀਂ ਕਰਦਾ, ਗਲਤੀਆਂ ਨੂੰ ਫੜਦਾ ਹੀ ਨਹੀਂ, ਗਲਤੀਆਂ ਲੱਭਣਾ ਵੀ ਸਿਖਾਉਂਦਾ। ਅਤੇ ਇਸ ਕਰਕੇ ਸਾਰਿਆਂ ਨੂੰ ਅਧਿਆਪਕ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਅਤੇ ਹਰ ਜਗ੍ਹਾ 'ਤੇ ਬਹੁਤ ਸੋਹਣੀਆਂ ਕੋਟੇਸ਼ਨਾਂ, ਬਹੁਤ ਕੁਝ ਜਿਹੜਾ ਅਧਿਆਪਕ ਬਾਰੇ ਲਿਖਿਆ ਗਿਆ। ਗੁਰਬਾਣੀ 'ਚ ਵੀ ਬਹੁਤ ਸੋਹਣੀ ਲਾਈਨ ਹੈ, ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ। ਕਿ ਜਿਹੜਾ ਇੱਕ ਉਸਤਾਦ ਤੋਂ ਬਿਨਾਂ, ਇੱਕ ਅਧਿਆਪਕ ਤੋਂ ਬਿਨਾਂ ਕੁਝ ਸਮਝ ਨਹੀਂ ਆਉਂਦਾ। ਕਈ ਵਾਰ ਕੁਝ ਚੀਜ਼ਾਂ ਉਹ ਹੁੰਦੀਆਂ ਜਿਹੜੀਆਂ ਬਹੁਤ ਪੜ੍ਹਨ ਤੋਂ ਬਾਅਦ ਵੀ, ਕਿਤਾਬਾਂ ਨੂੰ ਪੜ੍ਹਨ ਤੋਂ ਬਾਅਦ ਵੀ ਸਮਝ ਨਹੀਂ ਆਉਂਦੀਆਂ, ਕਿਉਂਕਿ ਜ਼ਿੰਦਗੀ ਪੜ੍ਹਨਾ ਵੀ ਇੱਕ ਪੜ੍ਹਾਈ ਆ। ਤਾਂ ਕਰਕੇ ਕਹਿਣਾ ਕਿ ਸਿਰਫ ਸਕੂਲ ਦੀ ਵਿੱਦਿਆ ਦੀ ਗੱਲ ਨਹੀਂ, ਜ਼ਿੰਦਗੀ ਦੀ ਹਰ ਵਿੱਦਿਆ ਵਿੱਚ ਹਰ ਬੰਦੇ ਨੂੰ ਕਿਤੇ ਨਾ ਕਿਤੇ ਕੋਈ ਅਧਿਆਪਕ ਮਿਲਿਆ ਹੁੰਦਾ ਹਰ ਖਿੱਤੇ ਵਿੱਚ। ਤਾਂ ਆਪਣੇ ਆਪਣੇ ਖਿੱਤੇ ਵਿੱਚ ਹਰ ਅਧਿਆਪਕ ਨੂੰ ਬਹੁਤ ਬਹੁਤ ਪ੍ਰਣਾਮ। ਧੰਨਵਾਦ ਸਾਰਿਆਂ ਦਾ।